ਪੰਜ ਮਿੰਟ ਦੀ ਗੱਲ ਹੈ।
ਲੈ ਫੁਹਾਰੇ ਮੁੰਡੇ ਨਾਲ ਲਾਤੇ, ਕਿਆ ਬਾਤ ਹੈ। ਮੈਂ ਕਹਿੰਦਾ ਨਜ਼ਾਰੇ ਬੰਨੇ ਪਏ ਨੇ। ਆਹਾ ਹਾ, ਕਿਆ ਬਾਤ ਹੈ ਬਈ, ਇਹਦਾ ਨਜ਼ਾਰੇ ਬੰਨੇ ਪਏ ਨੇ, ਦੇਖੋ ਬਈ। ਲੈ ਵੀ ਦੋਸਤੋ, ਅੱਜ ਦਿਖਾਵਾਂਗੇ ਤੁਹਾਨੂੰ ਇੱਕ ਨਵੀਂ ਚੀਜ਼ ਤੇ ਆਪਣੀ ਦੁਕਾਨ ਦੇ ਵਿੱਚ ਲਾਉਣ ਜਾ ਰਹੇ ਹਾਂ, ਕਿਉਂਕਿ ਗਰਮੀ ਬਹੁਤ ਹੈ। ਤੇ ਬਾਈ ਆ ਗਏ। ਬਾਈ ਸਤਿ ਸ਼੍ਰੀ ਅਕਾਲ, ਪਹੁੰਚ ਗਏ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ।
ਤੇ ਬਾਈਆਂ ਨੂੰ ਕੀਤਾ ਇਹਦੇ ਫੋਨ ਤੇ, ਅੱਜ ਸਿਸਟਮ ਲਾਉਣਗੇ ਆਪਣੇ ਤੇ ਤੁਹਾਨੂੰ ਦਿਖਾਉਂਦੇ ਆ ਕੀ ਸਿਸਟਮ ਲਾਉਣਗੇ। ਆਜੋ ਚੱਲਦੇ ਅੰਦਰ ਆਪਾਂ। ਆਜੋ ਬਈ, ਆਜੋ ਆਜੋ, ਲੰਘ ਗਿਆ ਲੰਘ ਗਿਆ ਬਈ। ਲੈ ਵੀ ਇੱਧਰ ਏਸੀ ਵੀ ਲਾ ਰਿਹਾ ਫੋਰਮੈਨ ਇੱਧਰ, ਤੇ ਉੱਧਰ ਠੰਡ ਵਾਸਤੇ ਹੋਰ ਚੀਜ਼ ਵੀ ਲਾ ਰਹੇ ਆਪਾਂ। ਹੁਣ ਗਰਮੀ ਨਾ ਲੱਗੇ ਲਵੇ।
ਗਰਮੀ ਨਹੀਂ ਹੁੰਦੀ।
ਗਰਮੀ ਪੱਕੀ ਗੱਲ ਲੱਗਦੀ ਨਹੀਂ, ਸ਼ਰਤ ਵਾਲੀ ਗੱਲ ਹੀ ਆ ਬਈ। ਮੈਂ ਕਹਿੰਦਾ ਤੁਸੀਂ ਗਰਮੀ ਨੂੰ ਭਜਾਉਣ ਵਾਲੇ ਬੰਦੇ ਹੋ। ਹੈਂ, ਇਹ ਉਹ ਬੰਦੇ ਨੇ ਬਾਈ ਜਿਹੜੇ ਗਰਮੀ ਤੋਂ ਛੁਟਕਾਰਾ ਦਿਵਾਉਂਦੇ ਨੇ।
ਹਾਂ ਬਾਈ।
ਪਰ ਇੱਕ ਗੱਲ ਬਹੁਤ ਸਿਫਤ ਹੈ, ਇਹਨਾਂ ਤਿੰਨਾਂ ਦੀ ਜੋੜੀ ਹਰ ਸੀਜ਼ਨ ਚ ਹੀ ਰਹਿੰਦੀ ਹੈ। ਇਹ ਉਹ ਬੰਦੇ ਨੇ ਬਾਈ ਜਿਹੜੇ ਗਰਮੀ ਤੋਂ ਛੁਟਕਾਰਾ ਦਿਵਾਉਂਦੇ ਨੇ ਬੰਦੇ ਨੂੰ, ਗਰਮੀ ਨੂੰ ਭਜਾ ਦਿੰਦੇ ਬਾਈ।
ਜਮਾ ਬਾਈ ਜਮਾ।
ਸਿਰਾ ਲਾ ਇਹਨਾਂ ਗੱਲ। ਲੈ ਵੀ ਸਿਸਟਮ ਕਰਦੇ ਨੇ ਤਿਆਰ ਤੇ ਬੈਗ ਖੋਲ ਲੈ, ਦੇਖਦੇ ਆ ਕੀ ਕੱਢਣਗੇ ਤੇ ਸੱਪ। ਇਹ ਪੰਪ, ਪੰਪ ਮੈਂ ਤਾਂ ਕਹਿੰਦਾ ਸੱਪ ਨਹੀਂ ਕਹਿੰਦੇ ਹੈ।
ਇਹ ਟਾਈਮਰ ਹੈ ਬਾਈ, ਆਹ ਪੈਪ ਬਾਈ।
ਆਹ ਪੈਪ ਹੈ, ਆਹ ਪੰਪ ਹੈ ਜੀ। ਲੈ ਵੀ ਕਰ ਦਿੰਦੇ ਤਿਆਰੀ, ਦਿਖਾਉਂਦੇ ਆ ਵੀ ਕਿਆ ਨਜ਼ਾਰਾ ਆਉਂਦਾ, ਕਿਉਂਕਿ ਧੁੱਪ ਬਹੁਤ ਹੈ, ਬਹੁਤ ਬੁਰਾ ਹਾਲ ਹੁੰਦਾ ਜੀ ਸਾਡੇ ਕੰਮ ਕਰਦੇ ਦਾ। ਤੇ ਬਾਈ ਸਾਡੇ ਨੂੰ ਕੰਮ ਕਰਵਾ ਕੇ ਲੈ ਗਏ ਸੀ, ਇਸ ਕਰਕੇ ਇਹਨਾਂ ਬਾਈ ਕਹਿੰਦੇ ਯਾਰ ਇੱਥੇ ਸਿਸਟਮ ਲਾ ਕੇ ਜਾਵਾਂਗੇ, ਬਹੁਤ ਆਨੰਦ ਆਊਗਾ। ਲੈ ਵੀ ਆ ਜਾਓ, ਕਰਦੇ ਨੇ ਬਾਈ ਫਿਟਿੰਗ।
ਇਹ ਤਾਂ ਸਾਡਾ ਤਾਰ ਪਰ
ਲੈ ਵੀ ਦੇਖਦੇ ਆ ਤੇ ਕੀ ਕੀ ਸਮਾਨ ਲਾਉਂਦੇ ਨੇ ਇਹ। ਲੱਗਿਆ ਪੈਣਾ ਬਾਈ ਸਾਰੇ। ਆਹ ਟਾਈਮਰ ਹੈ ਵੀ, ਟਾਈਮਰ ਹੈ। ਇਹਦੇ ਨਾਲ ਕੀ ਫਾਇਦਾ ਵੀ ਟਾਈਮਰ ਨਾਲ? ਪਾਣੀ
ਟਾਈਮਰ ਨਾਲ ਬਾਈ ਪਾਣੀ ਥੱਲੋਂ ਗਿੱਲਾ ਨਹੀਂ ਹੁੰਦਾ ਇਹਦੇ ਨਾਲ ਬਾਈ।
ਅੱਛਾ ਅੱਛਾ, ਪਾਣੀ ਵੀ ਘਾਹ ਜਿਹਨੇ ਸੋਕ ਕਰ ਦਿੰਦੇ ਨੇ ਨਾ।
ਹਾਂ ਹਾਂ ਬਾਈ, ਜਿੰਨਾ ਕੁ ਟਾਈਮ ਆਇਆ ਚਿੱਕੜ ਜਾਂਦਾ ਉਹਨਾਂ ਟਾਈਮ 'ਚ ਟਾਈਮਰ ਕੱਟ ਮਾਰ ਜਾਂਦਾ ਬਾਈ।
ਅੱਛਾ ਅੱਛਾ ਬਈ, ਜਿੰਨੇ ਟਾਈਮ ਚਿੱਕੜ ਹੁੰਦਾ ਵੀ ਚਿੱਕੜ ਨਹੀਂ ਹੁੰਦਾ, ਸੇਮ ਨਹੀਂ ਹੁੰਦੀ, ਧੂੰਆਂ ਜਿਹਾ ਬੁਖਾਰ ਜਿਹਾ।
ਹਾਂ ਬਾਈ, ਨਾ ਨਾ ਬਾਈ, ਧੂੰਆਂ ਜਿਹਾ ਹੀ ਬਣੀ ਜਾਂਦਾ ਰਹਿੰਦਾ ਬਾਈ। ਫਿਰ ਵੀ ਬਾਕੀ ਪਾਣੀ ਦਾ ਪਾਣੀ ਆਉਂਦਾ, ਫਿਰ ਵੀ ਦਿਖਾਉਂਦਾ ਮਾੜਾ ਮੋਟਾ ਜਿਹੜਾ ਵੀ ਗਿੱਲਾ ਹੁੰਦਾ, ਉਹਨਾਂ ਟਾਈਮ 'ਚ ਟਾਈਮਰ ਕੱਟ ਮਾਰ ਜਾਂਦਾ ਬਾਈ।
ਅੱਛਾ ਅੱਛਾ, ਟਾਈਮਰ ਤਾਂ ਲਾਇਆ ਹੁੰਦਾ ਬਈ, ਬਾਕੀ ਪਾਣੀ ਵੀ ਘੱਟ ਲਾਇਆ ਸਾਨੂੰ।
ਹਾਂ ਬਾਈ, ਪਾਣੀ ਵੀ ਘੱਟ ਲੱਗਦਾ ਬਾਈ ਇਹਦੇ ਨਾਲ।
ਚੀਜ਼ ਤਾਂ ਖੈਰ ਬਹੁਤ ਘੈਂਟ ਆ ਬਈ। ਦੇਖਦੇ ਆ ਵੀ ਸਾਰਾ ਕੰਪਲੀਟ ਹੋਣ ਦਿਓ, ਸੈਟਅਪ ਹੋਣ ਦਿਓ। ਤੇ ਸਮਾਨ ਆ ਪੂਰਾ ਵਧੀਆ ਕੰਪਨੀ ਦਾ ਲਾ ਰਹੇ ਨੇ ਬਾਈ। ਪੈਪ ਪੂਪ ਵੀ ਪੂਰੀ ਵਧੀਆ। ਹਾਂ ਪੂਰੀ ਇੰਨਾ ਉਹ ਹੈ ਸਕਾਈ ਬਲੂ ਦੀ ਪੈਪ।
ਸਕਾਈ ਬਲੂ, ਸਕਾਈ ਬਲੂ।
ਆ ਦੇਖ ਸਕਦੇ ਹੋ ਵੀ ਕਰ ਰਹੇ ਨੇ ਫਿਟਿੰਗ। ਕੀ ਕੀ ਸਮਾਨ ਲੱਗਦਾ ਉਹ ਤੁਹਾਨੂੰ ਬਾਅਦ ਦੇ ਵਿੱਚ ਦੱਸਾਂਗੇ। ਆ ਦੇਖੋ ਨਿੱਪਲ ਜੇ ਲਾਈ ਜਾਂਦੇ ਨੇ, ਪਤਾ ਨਹੀਂ ਕੀ ਹੈ, ਮੋਟਰਾਂ ਵਗੈਰਾ ਬਹੁਤ ਕੁਛ ਧਰਿਆ ਪਿਆ। ਲੈ ਵੀ
ਪੰਜ ਮਿੰਟ ਦੀ ਗੱਲ ਹੈ।
ਲੈ ਵੀ ਫੁਹਾਰੇ ਮੁੰਡੇ ਨਾਲ ਲਾਤੇ, ਕਿਆ ਬਾਤ ਹੈ। ਮੈਂ ਕਹਿੰਦਾ ਨਜ਼ਾਰੇ ਬੰਨੇ ਪਏ ਨੇ। ਆਹਾ ਹਾ, ਕਿਆ ਬਾਤ ਹੈ ਬਈ, ਇਹਦਾ ਨਜ਼ਾਰੇ ਬੰਨੇ ਪਏ ਨੇ, ਦੇਖੋ ਬਈ। ਤੇ ਬਾਈਆਂ ਨੂੰ ਪੁੱਛਦੇ ਆ ਬਾਈ ਕਿੱਥੇ ਕਿੱਥੇ ਲਾਉਣੇ ਚਾਹੀਦੇ ਨੇ, ਕੀ ਗੱਲਬਾਤ ਹੈ। ਤੇ ਬਈ ਆਇਓ ਆਇਓ ਕਿ ਆਇਓ ਬਈ, ਤੁਹਾਡੀ ਕਰੀ ਇੰਟਰਵਿਊ ਅੱਜ।
ਤੇ ਇਹਨੂੰ ਬੰਦ ਕਰਦੇ, ਮਾੜਾ ਸਾਊਂਡ ਜਿਹਾ ਸਾਫ਼ ਹੋਊਗਾ। ਹੋਰ ਜੀ ਬਾਈ ਜੀ, ਕੀ ਹਾਲ ਚਾਲ?
ਵਧੀਆ ਬਾਈ ਜੀ, ਕਿਰਪਾ ਬਾਈ ਜੀ।
ਠੀਕ ਠਾਕ ਹੋ ਸਾਰੇ?
ਹਾਂਜੀ ਹਾਂ।
ਤੇ ਬਾਈ ਕਿੱਥੇ ਕਿੱਥੇ ਲਾ ਕੇ ਆਉਂਦੇ ਹੋ, ਕਿੰਨੀ ਕੁ ਦੂਰ ਲਾ ਆਉਂਦੇ ਤੁਸੀਂ?
ਆਲ ਪੰਜਾਬ ਆ ਬਾਈ,
ਬਾਈ ਆਲ ਇੰਡੀਆ ਸਰਵਿਸ ਹੈ,
ਹੈਂ,
ਆਲ ਪੰਜਾਬ।
ਆਲ ਇੰਡੀਆ ਸਰਵਿਸ ਹੈ।
ਸਾਰੇ ਕਿਤੇ?
ਹਾਂਜੀ,
ਤੇ ਕਿੱਥੇ ਕਿੱਥੇ ਲਾਉਣੇ ਚਾਹੀਦੇ ਨੇ ਇੱਥੇ?
ਪਾਰਕਾਂ 'ਚ ਵੀ ਲਾ ਦਿੰਨੇ ਆ, ਜਿਵੇਂ ਆਪਣੇ ਦਰਖਤਾਂ ਕੋਲੇ ਲਾਉਣੇ ਆ ਬਾਈ, ਦਰਖਤਾਂ ਕੋਲੇ ਵੀ ਲਾ ਦਿੰਨੇ ਆ, ਪਾਰਕਾਂ 'ਚ ਲਾ ਦਿੰਨੇ ਆ।
ਹਾਂਜੀ, ਪਾਣੀ ਘੱਟ ਲੱਗਦਾ ਨਾ ਗਿਆ,
ਹਾਂ, ਪਾਣੀ ਘੱਟ, ਜਿਵੇਂ ਆਪਾਂ ਕਹਿ ਦਈਏ ਵੀ ਨੋਰਮਲ ਜਿਹਾ ਆਪਾਂ ਉਹ ਕਰਨਾਗਾ ਸਰਕਾਰ ਹਾਂ, ਵੀ ਉਹਦੇ ਨਾਲ ਮੱਚੇ ਨਾ, ਗਰਮੀ ਨਾਲ ਮੱਚੇ ਜਾਂਦੇ ਆ ਨਾ, ਵੀ ਉਹ ਨਾ ਹੋਵੇ।
ਸਿੱਲ ਜੀ ਰਹਿੰਦੀ ਆ। ਅੱਛਾ ਅੱਛਾ, ਪੰਜਾਬ ਦੇ ਵਿੱਚ ਕਿਤੇ ਮਰਜ਼ੀ ਜਾ ਸਕਦੇ ਆ,
ਜਿੱਥੇ ਮਰਜ਼ੀ ਬਾਈ, ਆਲ
ਹਾਂ ਬਈ, ਆਲ ਆਲ
ਜਿੱਥੇ ਮਰਜ਼ੀ।
ਇੰਡੀਆ ਸਰਵਿਸ ਹੈ।
ਠੀਕ ਹੈ, ਉਹ ਖਰਚਾ ਤਾਂ ਨਹੀਂ ਪੈਂਦਾ ਅੱਡਾ ਉਹਦਾ?
ਉਹਦਾ ਪੈਂਦਾ ਬਈ,
ਉਹਦਾ ਅਲੱਗ ਖਰਚਾ ਬਾਈ।
ਤੀਹ ਕਿਲੋਮੀਟਰ
ਅਲੱਗ ਖਰਚਾ ਪੈ
ਜਿਵੇਂ ਆਪਾਂ
ਏਰੀਆ 'ਚ ਕੋਈ ਖਰਚਾ ਨਹੀਂ ਹੈਗਾ ਬਾਈ।
ਜਾਂਦਾ ਹਾਂ, ਕਿਉਂਕਿ ਤੇਲ ਵੀ ਫੂਕਦਾ ਬਈ ਕਿਉਂ।
ਹਾਂ, ਤੀਹ ਕਿਲੋਮੀਟਰ ਦੇ ਏਰੀਏ 'ਚ ਕੋਈ ਖਰਚਾ ਨਹੀਂ ਹੈਗਾ,
ਅੱਛਾ, ਤੀਹ ਕਿਲੋਮੀਟਰ ਦੇ ਏਰੀਏ 'ਚ ਕੋਈ ਖਰਚਾ ਨਹੀਂ ਹੈਗਾ,
ਹਾਂ, ਜੇ ਹਿਸਾਬ ਨਾਲ ਬਈ ਦੂਰ ਆ, ਉਸ ਹਿਸਾਬ ਨਾਲ ਬਸ ਹਜ਼ਾਰ ਪੰਜ ਸੌ ਰੁਪਈਆ ਆਪਾਂ ਆ-
ਕੋਈ ਖਰਚਾ ਨਹੀਂ। ਉਦੋਂ ਬਾਅਦ ਬਾਅਦ
ਉਹ ਤੇਲ
ਆ- ਪਹਿਲਾਂ
ਤੇ ਹਾਂ,
ਖਰਚਾ ਜਿਹਾ ਹੋ ਜਾਂਦਾ, ਕੋਈ ਬਾਹਲਾ ਨਹੀਂ ਜ਼ਿਆਦਾ ਹੈ।
ਕਹਿ ਦਿੰਦੇ ਆ।
ਲੈ ਵੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਦੇਤਾ, ਤੇ ਜਿੰਨਾ ਵੀਰਾਂ ਨੇ ਇਹ ਲਵਾਉਣੇ ਨੇ, ਕੀ ਕਹਿੰਦੇ ਨੇ ਇਹਨਾਂ ਨੂੰ,
fogger system
fogger system
fogger system, ਤੇ ਲਵਾਉਣੇ ਨੇ ਤਾਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਆ। ਬਹੁਤ ਹੀ ਘੈਂਟ ਸਿਸਟਮ ਹੈ ਬਾਈ, ਤੇ ਅਸੀਂ ਲੈ ਰਹੇ ਹਾਂ ਨਜ਼ਾਰੇ ਫੁੱਲ, ਕਿਉਂਕਿ ਸਾਨੂੰ ਨਾ ਬਹੁਤ ਗਰਮੀ ਆਉਂਦੀ ਤੀ। ਜਿਹੜੀ ਇਹ ਦੁਕਾਨ ਹੈ ਇਹਦੇ ਵਿੱਚ ਗਰਮ ਹਵਾ ਆਉਂਦੀ ਤੀ, ਅਸੀਂ ਇੱਧਰ ਸਾਈਡ ਤੇ ਲਵਾ ਲਏ, ਉੱਧਰ ਸਾਡੇ ਏਸੀ ਵੀ ਲੱਗਿਆ, ਪਰ ਏਸੀ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਬਾਈ। ਮੈਂ ਕਹਿੰਦਾ ਇੰਨੀ ਠੰਡੀ ਹਵਾ ਆਉਂਦਾ, ਨਜ਼ਾਰਾ ਬੰਨਿਆ ਪਿਆ। ਤੇ ਮੈਂ ਦੇਖ ਸਕਦੇ ਹੋ ਅਸੀਂ ਗੇਟ ਦੇ ਉੱਪਰ ਹੀ ਲਵਾਏ ਨੇ, ਕਿਉਂਕਿ ਉਹਦੇ ਧੁੱਪੇ ਤੱਤੀ ਹਵਾ ਆਉਂਦੀ ਤੀ, ਹੁਣ ਪੂਰੀ ਠੰਡੀ ਠੰਡੀ ਹਵਾ ਆਉਂਦੀ ਹੈ ਬਾਈ। ਲੈ ਵੀ ਤੁਹਾਡੀ ਵੀਡੀਓ ਪਾਤੀ, ਤੇ ਬਾਈਆਂ ਨੂੰ ਵੱਧ ਤੋਂ ਵੱਧ ਕੰਮ ਦਿਓ ਬਾਈ, ਕਿਉਂਕਿ ਇਹ ਬਹੁਤ ਮਿਹਨਤੀ ਬੰਦੇ ਨੇ, ਪੂਰੇ ਤਿੰਨੇ ਜੁੰਡੀ ਦੇ ਯਾਰ ਨੇ, ਹੈ ਪੂਰੇ ਜੁੰਡੀ ਦੇ ਯਾਰ ਨੇ, ਕਹਿੰਦਾ ਪੂਰੇ ਮਿਹਨਤੀ ਬੰਦੇ ਨੇ ਬਈ ਇਹ। ਤੇ ਇਹਨਾਂ ਨੂੰ ਯਾਰ ਕੰਮ ਜ਼ਰੂਰ ਦਿਓ, ਤੇ ਜਿਹੜੇ ਵੀ ਇਹਨਾਂ ਲਵਾਉਣੇ ਨੇ ਬਗੀਚਿਆਂ ਦੇ ਵਿੱਚ ਜਾਂ ਕਿਤੇ ਫੁੱਲਾਂ ਦੇ ਜਾਂ ਦਰਖਤਾਂ ਦੇ ਲਵੇ ਲਵਾਉਣੇ ਨੇ, ਬਹੁਤ ਘੈਂਟ ਚੀਜ਼ ਹੈ ਬਈ। ਤੇ ਸੋਲਰ ਸਿਸਟਮ ਨਾਲ ਵੀ ਲਾਏ ਜਾਂਦੇ ਨੇ, ਜਿੱਥੇ ਨਹੀਂ ਕੋਈ ਲਾਈਟ ਦਾ,
ਇਨਵਰਟਰ ਤੇ ਵੀ ਚੱਲੇ ਜਾਂਦੇ ਆ ਬਈ।
ਇਨਵਰਟਰ ਤੇ ਵੀ, ਕੱਲੀ ਬਿਜਲੀ ਤੇ ਨਹੀਂ ਬਈ, ਡੀਸੀ ਕਰੰਟ ਤੇ ਵੀ।
ਇਨਵਰਟਰ ਤੇ ਵੀ ਚੱਲ ਜਾਂਦੇ ਨੇ। ਅੱਛਾ, ਏਸੀ ਕਰੰਟ ਤੇ ਵੀ ਚੱਲ ਜਾਂਦੇ, ਜਿਹਨੇ ਸੋਲਰ ਸਿਸਟਮ ਰਾਹੀਂ ਲਵਾਉਣੇ ਨੇ ਉਹ ਵੀ ਇਹਨਾਂ ਲਵੇ ਹੈਗੇ ਨੇ ਸਿਸਟਮ ਬਈ।
ਮੋਬਾਈਲ ਦੇ ਚਾਰਜਰ ਜਿੰਨਾ ਕਰੰਟ ਹੀ ਹੈ ਬਾਈ ਇਹਨਾਂ ਦਾ, ਬਾਹਲਾ ਖਰਚਾ ਨਹੀਂ ਹੈਗਾ।
ਠੀਕ ਹੈ ਵੀ, ਠੀਕ ਹੈ।